ਡੀਮੈਟ ਅਕਾਊਂਟ ਜਿਹੜਾ ਹੈਗਾ ਉਹ ਕਿਵੇਂ ਖੋਲ੍ਹਿਆ ਜਾਂਦਾ ਹੈ, ਠੀਕ ਹੈ ਜੀ। ਫਿਰ ਆਪਾਂ ਸਾਈਕੋਲੋਜੀ ਉੱਤੇ ਵੀ ਗੱਲ ਕਰ ਚੁੱਕੇ ਹਾਂ ਕਿ ਤੁਸੀਂ ਸਾਈਕੋਲੋਜੀ ਤੁਹਾਡੀ ਕਿਵੇਂ ਹੋਣੀ ਚਾਹੀਦੀ ਹੈ trading ਦੇ ਵਿੱਚ। ਹੁਣ ਗੱਲ ਕਰ ਲੈਂਦੇ ਹਾਂ ਕਿ trading ਤੁਸੀਂ ਟ੍ਰੇਡ ਕਿਵੇਂ ਕਰਨੀ ਹੈ ਤੇ ਕਿਹੜੇ-ਕਿਹੜੇ ਇੰਡੈਕਸ ਦੇ ਵਿੱਚ ਕਰਨੀ ਹੈ। ਦੇਖੋ, trading ਕਰਨ ਵਾਸਤੇ ਇੰਡੈਕਸ ਬਣੇ ਹੁੰਦੇ ਆ। ਇਹ ਇੰਡੈਕਸ ਜਿਹੜੇ ਹੈਗੇ ਆ, ਇਹ NSE ਤੇ BSE ਦੋ ਐਕਸਚੇਂਜਾਂ ਦੇ ਅੰਦਰ ਰਜਿਸਟਰ ਹੁੰਦੇ ਆ। ਜਿਨ੍ਹਾਂ ਨੇ ਸਾਡੀ NSE BSE ਕੀ ਹੈ ਇਹ ਵੀਡੀਓ ਨਹੀਂ ਦੇਖੀ, ਤੇ ਚੈਨਲ ਦੇ ਉੱਤੇ ਜਿਹੜੀਆਂ ਪਹਿਲਾਂ ਵੀਡੀਓਸ ਹੈ ਉਹ ਪੋਸਟ ਕੀਤੀਆਂ ਗਈਆਂ, ਇੱਕ ਵਾਰੀ ਤੁਸੀਂ ਉਹ ਵੀਡੀਓਸ ਜ਼ਰੂਰ ਦੇਖ ਲਓ ਤਾਂ ਕਿ ਤੁਹਾਨੂੰ ਪੂਰੀ ਕਲੈਰਿਟੀ ਜਿਹੜੀ ਹੈਗੀ ਆ ਉਹ ਮਿਲ ਸਕੇ। ਦੇਖੋ, ਇਹ ਦੋਵੇਂ ਐਕਸਚੇਂਜਾਂ ਨੇ। NSE ਦੇ ਅੰਦਰ ਤੁਹਾਨੂੰ ਮਿਲ ਜਾਏਗੀ Nifty, Bank Nifty, Mid Cap Nifty ਤੇ ਤੁਹਾਡੀ ਫਿਨ ਨਿਫਟੀ, ਠੀਕ ਹੈ ਜੀ। ਇਹ ਜਿਹੜੀ ਤੁਹਾਡੀਆਂ ਮੇਨ ਇੰਡੈਕਸ ਹੈਗੇ ਜਿਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਵੋਲਿਊਮ ਮਿਲਦਾ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਆ ਟ੍ਰੇਡ ਕਰਦੇ ਨੇ। ਅੱਗੇ ਅੱਗੇ ਸਾਡੀ BSE exchange. BSE exchange ਦੇ ਵਿੱਚ ਤੁਹਾਨੂੰ ਸੈਂਸੈਕਸ ਮਿਲ ਜਾਏਗਾ ਤੇ ਬੈਂਕ ਐਕਸ ਮਿਲ ਜਾਏਗਾ। ਸੈਂਸੈਕਸ ਤੇ ਬੈਂਕ ਨਿਫਟੀ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਲੋਕ ਟ੍ਰੇਡ ਕਰਦੇ ਨੇ, ਪਰ ਜਿਹੜੀ ਬੈਂਕ ਨਿਫਟੀ ਹੈ ਤੇ ਜਿਹੜਾ ਸੈਂਸੈਕਸ ਹੈ, ਇਹਨਾਂ ਦੇ ਵਿੱਚ ਮੂਵਮੈਂਟਸ ਵੀ ਬੜੀਆਂ ਸ਼ਾਰਪ ਆਉਂਦੀਆਂ ਨੇ। 5-500 ਪੁਆਇੰਟ ਤੇ ਉੱਪਰ ਥੱਲੇ ਆਮ ਹੀ ਹੋ ਜਾਂਦੀਆਂ ਨੇ ਇੱਕੋ ਇੱਕੋ ਕੈਂਡਲ ਦੇ ਵਿੱਚ। ਤੇ ਜੇ ਤੁਸੀਂ ਇੰਡੈਕਸ ਦੇ ਵਿੱਚ ਟ੍ਰੇਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਇੰਡੈਕਸ ਦੇ ਵਿੱਚੋਂ ਕਿਸੇ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ trading ਕਰ ਸਕਦੇ ਹੋ। ਹੁਣ ਗੱਲ ਕਰ ਲੈਂਦੇ ਹਾਂ ਕਿ ਐਕਸਪਾਇਰੀ ਦੀ। ਦੇਖੋ, ਜਦੋਂ ਵੀ ਤੁਸੀਂ ਟ੍ਰੇਡ ਲੈਂਦੇ ਹੋ ਨਾ, ਉਹਦੀ ਇੱਕ ਐਕਸਪਾਇਰੀ ਹੁੰਦੀ ਹੈ। ਮੰਨ ਲਓ ਤੁਸੀਂ intraday trading ਕਰਦੇ ਪਏ ਹੋ, ਠੀਕ ਹੈ। intraday trading ਹੁੰਦੀ ਹੈ ਕਿ ਇੱਕ ਦਿਨ ਦੇ ਵਿੱਚ ਵੀ ਤੁਸੀਂ, ਇੱਕ ਦਿਨ ਵਿੱਚ ਹੀ ਤੁਸੀਂ ਕੋਈ ਆਪਸ਼ਨ ਖਰੀਦਦੇ ਹੋ ਤੇ ਉਸੇ ਦਿਨ ਦੇ ਅੰਦਰ ਹੀ ਤੁਸੀਂ ਉਹਨੂੰ ਸੈਲ ਕਰਦੇ ਹੋ। ਇਹਨੂੰ ਇੰਟਰਾਡੇ ਕਿਹਾ ਜਾਂਦਾ ਹੈ। ਇੰਟਰਾਡੇ ਜਿਹੜੀ ਹੁੰਦੀ ਹੈ ਤੁਹਾਡੀ 3:15 ਦੇ ਉੱਤੇ ਤੁਹਾਨੂੰ ਆਪਣੀ ਜਿਹੜੀ ਪੋਜੀਸ਼ਨ ਹੈ ਉਹ ਕੱਟਣੀ ਪੈਂਦੀ ਹੈ। ਜੇ ਤੁਸੀਂ 3:15 ਦੇ ਉੱਤੇ ਆਪਣੀ ਪੋਜੀਸ਼ਨ ਨਹੀਂ ਕੱਟਦੇ ਤੇ ਤੁਹਾਡਾ ਜਿਹੜਾ ਬ੍ਰੋਕਰ ਹੈ ਉਹ ਤੁਹਾਡੀ ਪੋਜੀਸ਼ਨ ਆਪਣੇ ਆਪ ਕੱਟ ਦੇਗਾ, ਭਾਵੇਂ ਉਹ ਪ੍ਰੋਫਿਟ ਦੇ ਵਿੱਚ ਹੈ, ਭਾਵੇਂ ਉਹ ਲਾਸ ਦੇ ਵਿੱਚ ਹੈ, ਠੀਕ ਹੈ ਜੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇੰਟਰਾਡੇ ਨਾ ਲਵੋ, ਠੀਕ ਹੈ, ਤੇ ਤੁਸੀਂ ਅਗਲੇ ਦਿਨ ਤੱਕ ਆਪਣੀ ਪੋਜੀਸ਼ਨ ਨੂੰ ਕੈਰੀ ਕਰੋ ਤੇ ਉਹ ਤੁਹਾਨੂੰ ਕੈਰੀ ਫਾਰਵਰਡ ਪੋਜੀਸ਼ਨ ਦੇ ਵਿੱਚ ਜਿਹੜੀ ਹੈਗੀ ਹੈ ਤੁਸੀਂ ਆਪਣਾ ਜਿਹੜਾ ਟ੍ਰੇਡ ਹੈ ਉਹ ਤੁਹਾਨੂੰ ਲੈਣੀ ਹੁੰਦੀ ਹੈ, ਕੈਰੀ ਫਾਰਵਰਡ ਯਾਨੀ ਕਿ CF ਦੇ ਵਿੱਚ। ਇਹ ਜਿਹੜਾ ਆਪਸ਼ਨ ਹੁੰਦਾ, ਇਹ ਤੁਹਾਨੂੰ ਐਲੀਜੀਬਲ ਕਰਦਾ ਕਿ ਤੁਸੀਂ ਆਪਣੀ ਪੋਜੀਸ਼ਨ ਉਦੋਂ ਤੱਕ ਕੈਰੀ ਕਰ ਸਕਦੇ ਹੋ ਜਦੋਂ ਤੱਕ ਉਹ ਇੰਡੈਕਸ ਜਿਹੜਾ ਹੈਗਾ ਉਹ ਐਕਸਪਾਇਰ ਨਾ ਹੋ ਜਾਏ। ਹੁਣ ਇੰਡੈਕਸ ਦੀ ਐਕਸਪਾਇਰੀ ਵੀ ਇਹ ਤੁਹਾਨੂੰ ਜ਼ਰੂਰ ਪਤਾ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਹੁਣ ਜਿਵੇਂ ਨਿਫਟੀ ਹੈ, ਠੀਕ ਹੈ ਜੀ। ਨਿਫਟੀ ਦੀ ਵੀਕਲੀ ਐਕਸਪਾਇਰੀ ਹੁੰਦੀ ਹੈ, ਮਤਲਬ ਇਹ ਹਰ ਹਫਤੇ ਵੀਰਵਾਰ ਨੂੰ, ਹਰ ਹਫਤੇ ਥਰਸਡੇ ਨੂੰ ਇਹ ਜਿਹੜੇ ਇੰਡੈਕਸ ਹੈ ਨਿਫਟੀ, ਇਹ ਐਕਸਪਾਇਰ ਹੋ ਜਾਂਦਾ ਹੈ। ਬਾਕੀ ਇੰਡੈਕਸ ਜਿਵੇਂ ਬੈਂਕ ਨਿਫਟੀ ਹੋ ਗਈ, ਮਿਡ ਕੈਪ ਨਿਫਟੀ ਹੋ ਗਈ ਜਾਂ ਫਿਰ ਫਿਨ ਨਿਫਟੀ ਹੋ ਗਈ, ਇਹ ਸਾਰੇ ਦੀ ਮੰਥਲੀ ਐਕਸਪਾਇਰੀ ਹੈ। ਠੀਕ ਹੈ, ਮਤਲਬ ਜੇ ਤੁਸੀਂ ਉਹਨੂੰ ਕੋਈ ਵੀ ਪੋਜੀਸ਼ਨ ਇਹਨਾਂ ਤਿੰਨਾਂ ਇੰਡੈਕਸ ਦੇ ਵਿੱਚ ਬਣਾਈ ਹੋਈ ਹੈ ਤੇ ਉਹ ਤੁਸੀਂ ਮੰਥ ਲੌਂਗ ਤੱਕ ਕੈਰੀ ਕਰ ਸਕਦੇ ਹੋ। ਕੈਰੀ ਫਾਰਵਰਡ ਦੇ ਵਿੱਚ ਉਹ ਪੋਜੀਸ਼ਨ ਤੁਹਾਡੀ ਖਤਮ ਨਹੀਂ ਹੁੰਦੀ। ਪਰ ਜੇ ਤੁਸੀਂ ਨਿਫਟੀ ਦੇ ਵਿੱਚ ਪੋਜੀਸ਼ਨ ਬਣਾ ਕੇ ਬੈਠੇ ਹੋ, ਉਹ ਤੁਹਾਡੀ ਵੀਰਵਾਰ ਨੂੰ ਤੁਸੀਂ ਕੱਟੋ ਭਾਵੇਂ ਨਾ ਕੱਟੋ, ਉਹ ਪੋਜੀਸ਼ਨ ਤੁਹਾਡੀ ਹਰ ਵੀਰਵਾਰ ਨੂੰ ਜਿਹੜੀ ਹੈਗੀ ਹੈ ਉਹ ਐਕਸਪਾਇਰ ਹੋ ਜਾਏਗੀ। ਠੀਕ ਹੈ ਜੀ, ਇਹ ਤੇ ਹੋ ਗਈ ਇੰਟਰਾਡੇ ਦੀ ਗੱਲ। ਇੱਦਾਂ ਜੀ ਬਹੁਤ ਸਾਰੀਆਂ ਟਰਮੀਨੋਲੋਜੀਸ ਆ, ਬੜੇ ਸਾਰੀ ਚੀਜ਼ਾਂ ਨੇ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਹਾਂ। ਇੰਟਰਾਡੇ ਹੋ ਗਈ, ਸਵਿੰਗ trading ਹੋ ਗਈ, ਜਾਂ ਫਿਰ ਡਿਲੀਵਰੀ ਕਿਵੇਂ ਲਈਏ, ਸਟਾਕ ਵਿੱਚ ਕਿਵੇਂ ਟ੍ਰੇਡ ਕਰੀਦਾ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਗੱਲ ਕਰਨ ਵਾਲੇ ਆਪਾਂ। ਪਰ ਹੌਲੀ ਹੌਲੀ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਨਵਾਂ ਕੁਝ ਸਿੱਖਣ ਨੂੰ ਮਿਲੇਗਾ ਤੇ ਉਹਦੇ ਵਾਸਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਉਹਨਾਂ ਵੀਰਾਂ ਤੱਕ ਕਰੋ ਜੋ ਆਪਣੇ ਘਰ ਰਹਿ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਨੇ, ਜਾਂ ਫਿਰ ਉਹਨਾਂ ਭੈਣਾਂ ਦੇ ਵੀ ਨਾਲ ਕਰੋ ਜੋ ਹਾਊਸ ਵਾਈਫ ਨੇ ਜਾਂ ਜੋ ਕਿਤੇ ਬਾਹਰ ਜਾ ਕੇ ਕੰਮ ਕਰਨਾ ਅਫੋਰਡ ਨਹੀਂ ਕਰ ਸਕਦੀਆਂ, ਪਰ ਉਹਨਾਂ ਦੇ ਕੋਲ ਮੋਬਾਈਲ ਹੈਗਾ ਤੇ ਬੈਂਕ ਅਕਾਊਂਟ ਹੈਗਾ। ਤੇ ਪਲੀਜ਼ ਇਹ ਵੀਡੀਓ ਜਿਹੜੀ ਹੈਗੀ ਹੈ ਉਹਨਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋ। ਆਪਾਂ ਜ਼ੀਰੋ ਤੋਂ ਇਹਨੂੰ ਸਿੱਖਣਾ ਸ਼ੁਰੂ ਕੀਤਾ ਹੈ ਤੇ ਮੈਨੂੰ ਲੱਗਦਾ ਕਿ ਮੈਂ ਆਪਣੀਆਂ ਭੈਣਾਂ ਨੂੰ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਨਕਮ ਦਾ ਸੋਰਸ ਉਹਨਾਂ ਦੀ ਜਨਰੇਟ ਕਰ ਸਕਦੀ ਹਾਂ, ਉਹ ਵੀ ਘਰ ਬੈਠੇ, ਉਹ ਵੀ ਉਹਨਾਂ ਦੇ ਫ੍ਰੀ ਟਾਈਮ ਦੇ ਵਿੱਚ। ਇਹ ਜਿਹੜੀ ਮਾਰਕੀਟ ਹੈ ਜੀ, ਇਹ 9:15 ਤੋਂ ਲੈ ਕੇ ਤੁਹਾਡੀ 3:30 ਵਜੇ ਤੱਕ ਚੱਲਦੀ ਹੈ, ਜੋ ਕਿ ਤੁਹਾਡੇ ਆਮ ਤੌਰ ਤੇ ਤੁਹਾਡੇ ਬੱਚਿਆਂ ਦੇ ਵਿੱਚ ਤੁਸੀਂ 9:15 ਤੋਂ ਲੈ ਕੇ ਜੇ 11 ਵਜੇ ਤੱਕ ਵੀ ਟ੍ਰੇਡ ਕਰ ਲੋਗੇ ਨਾ, ਤੇ ਤੁਸੀਂ ਇੱਕ ਵਧੀਆ ਪ੍ਰੋਫਿਟ ਜਿਹੜਾ ਹੈਗਾ ਉਹ ਜਨਰੇਟ ਕਰ ਸਕਦੇ ਹੋ। ਤੁਸੀਂ ਆਪਣਾ ਖਰਚਾ ਆਪ ਕੱਢ ਸਕਦੇ ਹੋ, ਤੁਹਾਨੂੰ ਕਿਸੇ ਉੱਤੇ ਡਿਪੈਂਡੈਂਟ ਰਹਿਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਤੇ ਜਿੰਨੇ ਵੀ ਇਹੋ ਜਿਹੇ ਵੀਰ ਨੇ ਜੋ ਸਾਈਡ ਇਨਕਮ ਚਾਹੁੰਦੇ ਨੇ, ਇਸ ਟਾਈਮ ਦੇ ਉੱਤੇ ਆਪਣਾ ਟਾਈਮ ਕੱਢ ਸਕਦੇ ਨੇ, ਤੇ ਪਲੀਜ਼ ਉਹ ਸਾਡਾ ਚੈਨਲ ਜਿਹੜਾ ਹੈਗਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਇੱਕ ਹੋਰ ਗੱਲ, ਜਿਹੜੇ ਵੀਰ ਰਾਤ ਨੂੰ ਫ੍ਰੀ ਹੁੰਦੇ ਨੇ ਉਹ ਕਮੋਡਿਟੀਜ਼ ਦੇ ਵਿੱਚ ਟ੍ਰੇਡ ਕਰ ਸਕਦੇ ਨੇ ਜਾਂ ਫਿਰ ਫੋਰੈਕਸ ਮਾਰਕੀਟ ਦੇ ਵਿੱਚ ਟ੍ਰੇਡ ਕਰ ਸਕਦੇ ਨੇ। ਫੋਰੈਕਸ ਮਾਰਕੀਟ ਦੇ ਵਿੱਚ ਟ੍ਰੇਡ ਕਰ ਸਕਦੇ ਨੇ ਜੋ ਕਿ 24 ਘੰਟੇ ਖੁੱਲ੍ਹੀ ਰਹਿੰਦੀ ਹੈ। ਆਪਾਂ ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚ ਟ੍ਰੇਡ ਕਰਨਾ ਸਿਖਾਵਾਂਗੇ ਤੇ ਬਸ ਤੇ ਬਸ ਅਸੀਂ ਤੁਹਾਡਾ ਸਾਥ ਮੰਗਦੇ ਪਏ ਆ। ਜੇ ਤੁਸੀਂ ਸਾਡਾ ਇਸ ਚੈਨਲ ਦੇ ਉੱਤੇ ਸਾਥ ਦਿੰਦੇ ਹੋ ਤੇ ਆਪਾਂ ਇਸ ਚੈਨਲ ਇੱਕ ਬਹੁਤ ਵਧੀਆ ਟਿਊਟੋਰੀਅਲ ਦੇ ਹਿਸਾਬ ਨਾਲ ਤੁਹਾਨੂੰ ਹਰ ਚੀਜ਼ ਸਿਖਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਅੱਗੇ ਸਾਡੀ ਆਪਾਂ ਆ ਗਏ ਸੀ ਇੰਟਰਾਡੇ ਦੇ ਉੱਤੇ। ਇੰਟਰਾਡੇ ਦੇ ਵਿੱਚ ਤੁਸੀਂ ਦੋ ਚੀਜ਼ਾਂ ਹੋਰ ਕਰ ਸਕਦੇ ਹੋ, BTST ਤੇ STBT। ਠੀਕ ਹੈ। ਇਹਦੇ ਵਿੱਚ BTST ਦਾ ਮਤਲਬ ਹੁੰਦਾ ਬਾਏ ਟੁਡੇ, ਮਤਲਬ ਤੁਸੀਂ ਕੋਈ ਵੀ ਆਪਸ਼ਨ ਅੱਜ ਖਰੀਦੀ ਹੈ ਤੇ ਉਹਨੂੰ ਸੈੱਲ ਟੁਮਾਰੋ, ਠੀਕ ਹੈ, ਉਹਨੂੰ ਤੁਸੀਂ ਕੱਲ ਨੂੰ ਵੇਚ ਕਰ ਸਕਦੇ ਹੋ, ਉਹ ਹੁੰਦੀ ਹੈ BTST। ਅੱਜ ਖਰੀਦੋ ਤੇ ਕੱਲ ਵੇਚੋ, ਉਹ BTST। ਵੇਚੋ ਅੱਜ, ਸੈੱਲ ਟੁਡੇ ਤੇ ਬਾਏ ਟੁਮਾਰੋ, ਉਹ ਹੁੰਦੀ ਹੈ STBT। ਠੀਕ ਹੈ, ਬਾਏ ਟੁਮਾਰੋ, ਉਹ ਹੋਏਗੀ STBT। ਹੁਣ ਇਹਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਨੋਟ ਕਰ ਲਓ, ਜਿਹੜੇ ਬਾਇਰਸ ਹੁੰਦੇ ਆ ਨਾ, ਉਹਨਾਂ ਨੂੰ ਪੈਸਿਆਂ ਦੀ ਆਪਸ਼ਨ ਨੂੰ ਖਰੀਦਣ ਵਾਸਤੇ ਮਾਰਜਨ ਦੀ ਜਿਹੜੀ ਰਿਕੁਆਇਰਮੈਂਟ ਹੈ, ਉਹ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਸੈਲਰਸ ਦੇ ਮੁਕਾਬਲੇ। ਇਸੇ ਕਰਕੇ ਜਿਹੜੇ ਛੋਟੇ ਨੇ ਟ੍ਰੇਡਰਸ ਨੇ ਜਾਂ ਜੋ ਨਵੀਆਂ ਸ਼ੁਰੂਆਤ ਕਰਦੇ ਨੇ, ਆਮ ਤੌਰ ਤੇ ਜਿੰਨੀ ਵੀ ਆਮ ਪਬਲਿਕ ਹੈ, ਅਸੀਂ ਜਿਵੇਂ ਸਾਰੇ ਆ, ਅਸੀਂ ਸਾਰੇ ਬਾਇਰਸ ਹੁੰਦੇ ਆ। ਜੋ ਵੱਡੀਆਂ ਵੱਡੀਆਂ ਕੰਪਨੀਆਂ ਨੇ, ਜਿਨ੍ਹਾਂ ਕੋਲ ਹਜ਼ਾਰਾਂ ਕਰੋੜ ਰੁਪਇਆ ਪਿਆ ਨੇ, ਉਹ ਸਾਰੇ ਸੈਲਿੰਗ ਕਰਦੇ ਨੇ। ਠੀਕ ਹੈ, ਕਿਉਂਕਿ ਇਹਦੇ ਵਿੱਚ ਮਾਰਜਨ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੁੰਦੀ ਹੈ ਸੈਲਰਸ ਨੂੰ। ਸੈਲਰਸ ਕੀ ਕਰਦੇ ਨੇ? STBT, ਤੇ ਬਾਇਰਸ ਕੀ ਕਰਦੇ ਨੇ? BTST। ਜੇ ਤੁਹਾਡੇ ਕੋਲ ਵੀ ਲੱਖ 2 ਲੱਖ ਰੁਪਇਆ ਹੈਗਾ ਲੈ ਕੇ ਆਉਣ ਨੂੰ ਸਟਾਰਟਿੰਗ ਇਨਕਮ, ਤੇ ਤੁਸੀਂ ਵੀ ਸੈਲਿੰਗ ਕਰ ਸਕਦੇ ਹੋ। ਸੈਲਿੰਗ ਇੱਕ ਬਹੁਤ ਵਧੀਆ ਆਪਸ਼ਨ ਹੁੰਦਾ। ਇਹਦੇ ਵਿੱਚ ਜਿਹੜਾ ਲਾਸ ਹੋਣ ਦੇ ਚਾਂਸਸ ਜਿਹੜੇ ਹੈਗੇ ਆ ਘੱਟ ਹੁੰਦੇ ਨੇ, ਪਰ ਇਹਦੇ ਵਿੱਚ ਜਿਹੜੀ ਪ੍ਰੋਫਿਟ ਦੀ ਮਾਰਜਿਨ ਹੁੰਦੀ ਆ, ਉਹ ਵੀ ਘੱਟ ਹੁੰਦੀ ਹੈ। ਇਹਦੇ ਮੁਕਾਬਲੇ ਜੇ ਤੁਸੀਂ ਆਪਸ਼ਨ ਬਾਇੰਗ ਕਰਦੇ ਹੋ, ਤੇ ਆਪਸ਼ਨ ਬਾਇੰਗ ਦੇ ਵਿੱਚ ਪ੍ਰੋਫਿਟ ਵੀ ਬੜਾ ਜ਼ਿਆਦਾ ਹੋ ਜਾਂਦਾ। ਹੋ ਸਕਦਾ ਤੁਹਾਡੀ 5 ਰੁਪਏ ਦੀ ਚੀਜ਼ 500 ਚੱਲ ਜੇ। ਠੀਕ ਹੈ ਜੀ। ਤੇ ਇਹਦੇ ਵਿੱਚ ਲਾਸ ਵੀ ਬੜੀ ਛੇਤੀ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਟਾਈਮ ਡਿਕੇ ਜਿਹੜਾ ਹੁੰਦਾ, ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ। ਤੇ ਇਹ ਸਾਰੀਆਂ ਚੀਜ਼ਾਂ ਹੋ ਗਈਆਂ ਸੀ ਸਾਡੀ STBT ਤੇ ਪ੍ਰੋਫਿਟ ਤੇ ਲਾਸ ਦੇ ਮਾਰਜਨ, ਸੈਲਰਸ ਤੇ ਬਾਇਰ। ਤੇ ਇਸ ਤੋਂ ਅੱਗੇ ਜਿਹੜੀ ਸਾਡੀ ਗੱਲ ਆ ਜਾਏਗੀ, ਉਹ ਆ ਜਾਏਗੀ ਕਿ ਕੈਰੀ ਫਾਰਵਰਡ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਇੰਡੈਕਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਅੱਗੇ ਆ ਗਏ ਜੀ ਸਾਡੇ ਸਟਾਕਸ। ਠੀਕ ਹੈ, ਇਹ ਇਕੁਇਟੀ ਹੁੰਦੀ ਹੈ, ਜਿਹੜੇ ਸਟਾਕਸ ਹੁੰਦੇ ਆ, ਇਹਨੂੰ ਅਸੀਂ ਇਕੁਇਟੀ ਕਹਿੰਦੇ ਆ। 5000 ਤੋਂ ਵੱਧ ਸਟਾਕਸ ਜਿਹੜੇ ਹੈਗੇ ਨੇ, ਉਹ ਲਿਸਟਡ ਨੇ ਇੰਡੈਕਸ ਦੇ ਵਿੱਚ, NSE ਤੇ BSE ਐਕਸਚੇਂਜਾਂ ਦੇ ਵਿੱਚ। ਠੀਕ ਹੈ, ਤੁਸੀਂ ਕਿਸੇ ਵੀ ਸਟਾਕ ਨੂੰ, ਕਿਸੇ ਵੀ ਕੰਪਨੀ ਨੂੰ ਟਰੈਕ ਕਰ ਸਕਦੇ ਹੋ, ਉਹਦੇ ਚਾਰਟ ਵੇਖ ਸਕਦੇ ਹੋ, ਚਾਰਟ ਵੇਖ ਕੇ ਤੁਸੀਂ ਉਹਦੇ ਵਿੱਚ ਟ੍ਰੇਡ ਕਰ ਸਕਦੇ ਹੋ। ਇਹ ਜਿਹੜੀਆਂ ਟ੍ਰੇਡਾਂ ਹੁੰਦੀਆਂ ਨੇ, ਇਹ ਡਿਲੀਵਰੀ ਦੇ ਵਿੱਚ ਹੁੰਦੀਆਂ ਨੇ। ਇਹਦੇ ਵਿੱਚ ਤੁਹਾਨੂੰ 5x ਦੀ ਮਾਰਜਨ ਵੀ ਮਿਲ ਸਕਦੀ ਹੈ। ਠੀਕ ਹੈ, ਮਤਲਬ ਜੇ ਤੁਹਾਡੇ ਕੋਲ 1000 ਰੁਪਈਆ ਹੈ ਤੇ ਉਹਨੂੰ ਤੁਸੀਂ 5 ਗੁਣਾ ਦੇ ਉਹਦੇ ਵਿੱਚ ਤੁਸੀਂ ਸ਼ੇਅਰ ਖਰੀਦ ਸਕਦੇ ਹੋ। 5x ਯਾਨੀ ਕਿ 5000 ਰੁਪਏ ਦੇ ਤੁਹਾਡੇ ਬ੍ਰੋਕਰ ਦੇ ਵੱਲੋਂ ਤੁਹਾਨੂੰ ਸ਼ੇਅਰ ਖਰੀਦਣ ਦੇ ਵਿੱਚ ਤੁਹਾਡੀ ਹੈਲਪ ਕਰ ਸਕਦੇ ਹੈ। ਪਰ ਇਹ ਜਿਹੜੇ ਸ਼ੇਅਰ ਹੁੰਦੇ ਆ, ਇਹ ਡਿਲੀਵਰੀ ਦੇ ਵਿੱਚ ਤੁਹਾਨੂੰ ਸਟਾਕਸ ਦਿੱਤੇ ਜਾਂਦੇ। ਡਿਲੀਵਰੀ ਦੇ ਵਿੱਚ ਮਤਲਬ ਤੁਸੀਂ ਇਹ ਸਟਾਕ ਨੂੰ ਅੱਜ ਵੀ ਵੇਚ ਸਕਦੇ ਹੋ ਤੇ ਅੱਜ ਤੋਂ 6 ਮਹੀਨੇ ਬਾਅਦ ਵੀ ਤੁਸੀਂ ਇਹ ਸਟਾਕ ਨੂੰ, ਜੇ ਤੁਹਾਡਾ ਪ੍ਰੋਫਿਟ ਹੋ ਜਾਏਗਾ, ਤੁਸੀਂ ਇਹਨੂੰ ਵੇਚ ਸਕਦੇ ਹੋ।
ਸਟਾਕਸ ਵੀ ਦੇਖੋ, ਸਟਾਕਸ ਵਿੱਚ ਵੀ ਆਪਸ਼ਨ ਆਉਂਦੇ ਨੇ। ਤੁਸੀਂ ਇਹਨਾਂ ਵਿੱਚ ਡੇਲੀ ਵੀ, ਇੰਟਰਾਡੇ ਵੀ ਸਟਾਕਸ ਕਰ ਸਕਦੇ ਹੋ, ਤੁਸੀਂ ਸਟਾਕਸ ਦੇ ਵਿੱਚ ਸਵਿੰਗ ਟ੍ਰੇਡ ਵੀ ਕਰ ਸਕਦੇ ਹੋ। ਆਪਾਂ ਸਵਿੰਗ ਟ੍ਰੇਡ ਨੂੰ ਕੱਲ ਦੀ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਦਾਂ ਹੀ ਹਰ ਰੋਜ਼ ਇੱਕ ਨਵੀਆਂ ਚੀਜ਼ਾਂ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਸਿਰਫ ਤੇ ਸਿਰਫ ਤੁਹਾਡੇ ਕੋਲ ਤੁਹਾਡਾ ਸਾਥ ਮੰਗਦੀ ਪਈ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਇਸ ਤੋਂ ਅੱਗੇ ਤੁਹਾਨੂੰ ਬਹੁਤ ਵਧੀਆ ਵੀਡੀਓਜ਼ ਦੇ ਵਿੱਚ ਸਿਖਾਉਣ ਦੀ ਕੋਸ਼ਿਸ਼ ਕਰੀਏ। ਤੇ ਜੇ ਅਜੇ ਵੀ ਤੁਹਾਡਾ ਕੋਈ ਸਵਾਲ ਰਹਿ ਗਿਆ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀ ਭੈਣ ਤੱਕ ਇਹ ਵੀਡੀਓ ਪਹੁੰਚੇ ਤੇ ਉਹਨਾਂ ਨੂੰ trading ਦੀ ਜਿਹੜੀ ਜਾਂਚ ਹੈ ਉਹ ਆ ਸਕੇ। ਆਪਾਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਐਫੀਲੀਏਟ ਮਾਰਕੀਟਿੰਗ ਵੀ ਮੈਂ ਤੁਹਾਨੂੰ ਸਿਖਾਵਾਂਗੀ ਕਿ ਤੁਸੀਂ ਘਰ ਬੈਠੇ ਜਿਹੜਾ ਹੈਗਾ ਉਹ ਕਿਵੇਂ ਚੀਜ਼ਾਂ ਨੂੰ ਖਰੀਦ ਤੇ ਵੇਚ ਸਕਦੇ ਹੋ। ਧੰਨਵਾਦ ਜੀ ਅੱਜ ਦੀ ਵੀਡੀਓ ਵੇਖਣ ਵਾਸਤੇ। ਆਪਾਂ ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਨਾਲ।